ਭਾਜੀ, ਕੀ ਨਾਮ ਆ ਜੀ, ਕਿਹੜਾ ਪਿੰਡ ਹੈ ਜੀ?
ਤੇ ਨਾਮ ਮੇਰਾ ਮਲਕੀਤ ਸਿੰਘ ਹੈ ਜੀ, ਪਿੰਡ ਹੀ ਸਸਰਾਲੀ ਕਲੋਨੀ ਪੈਂਦਾ ਜੀ।
ਬਾਈ ਜੀ, ਜਿਹੜਾ ਬੰਨ, ਕੀ ਮਾਹੌਲ ਆ ਬੰਨ ਦਾ, ਜਿਹਦੇ ਗੱਲ ਕਰੀਏ ਆਪਾਂ?
ਬੰਨ ਦਾ ਤਾਂ ਵੀਰੇ ਬਹੁਤ ਬੁਰਾ ਮਾਹੌਲ ਆ, ਜਾਣੀ ਕਿ ਸਾਡੀ ਜਾਇਦਾਦ ਜ਼ਮੀਨ ਸਾਰੀ ਲੈ ਗਿਆ ਖਿੱਚ ਕੇ ਉਹ ਜਿੰਨੀ ਸੀ, ਜਾਣੀ ਕਿ 1.5-2 ਕਿੱਲੇ ਸਾਡੇ ਸੀਗੇ, ਉਹ ਵੀ ਚਲ ਗਏ। ਤੇ ਨਾ ਪ੍ਰਸ਼ਾਸਨ ਸੁਣਦਾ, ਨਾ ਸਾਨੂੰ ਰੇਤਾ ਚੱਕਣ ਦਿੰਦਾ, ਨਾ ਕੁਝ ਕਰਨ ਦਿੰਦਾ ਉੱਥੋਂ। ਤੇ ਐਤਰੀ ਪਈ ਆ, ਜਾਣੀ ਕਿ ਸਾਰਾ ਸਾਡਾ ਐਤਰੀ ਜਾ ਰਿਹਾ, ਕੋਈ ਸਾਨੂੰ ਮੁਆਵਜ਼ਾ ਨਹੀਂ ਮਿਲਦਾ ਕੁਝ ਜਾਣੀ ਕਿ।
ਭਾਈ, ਲਗਾਤਾਰ ਪ੍ਰਸ਼ਾਸਨ ਵੱਲੋਂ ਕੱਲ੍ਹ ਤੋਂ ਅਲਰਟ ਜਿਹੜਾ ਜਾਰੀ ਕੀਤਾ ਹੋਇਆ, ਕਿਹੋ ਜਿਹਾ ਪਿੰਡ 'ਚ ਮਾਹੌਲ ਹੈ ਕਿ ਤੁਸੀਂ ਆਪਣਾ ਸਮਾਨ ਕਿਸ ਤਰੀਕੇ ਨਾਲ ਸਮੇਟਿਆ?
ਵੀਰੇ, ਸਾਰਾ ਡਰਵਾਂ ਮਾਹੌਲ ਆ, ਸਾਰੀ ਦੁਨੀਆ ਡਰੀ ਪਈ ਆ ਵੀ ਪਤਾ ਨਹੀਂ ਕਿੰਨਾ ਪਾਣੀ ਤੇਜ਼ ਆਣਾ ਨਾ ਕਿ ਸਾਨੂੰ ਕੋਈ ਪਤਾ ਨਹੀਂ ਵੀ ਸਭ ਕੁਛ ਨੂੰ ਚੱਕਣ ਦੇਣਾ ਕਿ ਨਹੀਂ ਦੇਣਾ ਕੁਝ ਵੀ। ਜਾਣੀ ਪ੍ਰਸ਼ਾਸਨ ਉੱਥੋਂ ਮੁੜ ਜਾਂਦਾ, ਦੇਖ ਕੇ ਫੋਟੋ ਖਿਚਾ ਕੇ ਮੁੜ ਜਾਂਦੇ ਆ।
ਅੱਛਾ ਜੀ।
ਕੋਈ ਇੱਥੇ ਸਾਡੇ ਤੱਕ ਨਹੀਂ ਆਉਂ ਪੁੱਛਦਾ ਵੀ ਕਿਸੇ ਨੂੰ ਤੁਸੀਂ ਕਿਸ ਤਰ੍ਹਾਂ ਰਹਿ ਰਹੇ, ਕਿਸ ਤਰ੍ਹਾਂ ਨਹੀਂ ਰਹਿ ਰਹੇ। ਕਿਸੇ ਨੇ ਨਹੀਂ ਸਾਨੂੰ ਪੁੱਛਿਆ ਕਿ।
ਤੇ ਸਮਾਨ ਕਿਸ ਤਰੀਕੇ ਨਾਲ ਹੁਣ ਤੁਸੀਂ ਸਮੇਟਿਆ? ਕੱਲ੍ਹ ਰਾਤ ਤੋਂ
ਹਾਂਜੀ, ਸਮਾਨ ਉਹ ਉੱਥੇ ਪਿਆ ਜੀ, ਆਹ ਕਮਰੇ 'ਚ ਰੱਖਿਆ ਉੱਚਾ ਥੋੜ੍ਹਾ ਜਿਹਾ। ਹੁਣ ਕਿੱਥੇ ਜਾਈਏ ਛੱਡ ਕੇ? ਚੋਰਾਂ ਦਾ ਡਰ ਆ, ਮਿੰਟ 'ਚ ਜੇ ਅਸੀਂ ਘਰੋਂ ਬਾਹਰ ਜਾਂਦੇ ਹਾਂ, ਮੈਂ ਕਿ ਉਤਰਾ ਚੋਰੀ ਹੋ ਜਾਂਦੇ ਮਗਰ ਤੋਂ ਸਮਾਨ।
ਕਿੰਨੇ ਕਿੰਨੇ ਫੁੱਟ ਆਪਾਂ ਉੱਪਰ ਕਰ ਲਿਆ ਹੁਣ ਸਮਾਨ?
ਸਮਾਨ ਵੀਰੇ 4 ਕੁ ਫੁੱਟ ਕੀਤਾ ਸੀ, 4-5 ਫੁੱਟ ਉੱਪਰ।
ਤੇ 4-5 ਫੁੱਟ ਕੀਤਾ। ਕਿੰਨੇ ਕੁ ਪਿੰਡਾਂ ਨੂੰ ਇਹ ਮਾਰ ਦਊਗਾ ਜੇ ਬੰਨ ਹੁਣ ਜਿਹੜਾ ਨਵਾਂ ਪੂਰਦੇ ਪਏ ਉਹਨੂੰ, ਜੇ ਉਹ ਵੀ ਨਹੀਂ ਪੂਰਿਆ ਜਾਂਦਾ ਤਾਂ ਕਿੰਨੇ ਕੁ ਪਿੰਡ ਇਹ 'ਚ ਚਪੇਟ?
ਹਾਂਜੀ। ਇਹ ਇਹ ਦੇਖੋ ਜੀ, ਜੇ ਜੇ ਟੁੱਟ ਗਿਆ ਤਾਂ ਕਮ ਸੇ ਕਮ ਵੀ ਇੱਧਰ ਸਾਡੇ ਮੰਗਲੀ, ਬੂਥਗੜ੍ਹ, ਮੱਤੇਵਾੜਾ, ਜਾਣੀ ਕਿ ਇੱਧਰ ਲੁਧਿਆਣਾ ਸਾਰਾ ਡੁੱਬੂਗਾ ਜੀ ਇਹ।
ਕਹਿੰਦੇ ਕਿ ਬਸਤੀ ਜੋਧੇਵਾਲ ਤੱਕ ਇਹ ਮਾਰ
ਮਾਰ ਕਰੂਗਾ, ਕਰੂਗਾ, ਨੀਵਾਂ ਏਰੀਆ ਉਧਰ ਮਾਰ ਕਰੂਗਾ ਇਹ। ਇੱਧਰ ਚੂੜ ਵਾਲਾ ਪੈ ਗਿਆ ਆਪਣੇ ਜਰਾ ਬਹਾਦਰ ਕੇ ਪੈ ਗਿਆ ਵਗੈਰਾ, ਸਾਰਿਆਂ ਨੂੰ ਪਾਣੀ ਪੈਣਾ ਜੀ ਇਹ।
ਇਹ ਕਹਿੰਦੇ ਲੋਕ ਰਾਤ ਤੋਂ ਹੀ ਖਵਾਜਾ ਪੀਰ ਤੋਂ ਮਾਫੀਆਂ ਮੰਗਦੇ ਪਏ ਕਿ ਜੇ ਕੋਈ ਗਲਤੀ ਹੋਈ ਹੈ ਮਾਫੀ।
ਬਹੁਤ ਦੁਨੀਆ ਰਹੀ ਹੈ ਵੀਰੇ, ਮਾਫੀਆ ਮੰਗ ਰਹੇ। ਹੁਣ ਗਿਆ ਪਤਾ ਕਿਹੜੀ ਕਰੋਪੀ ਹੋਈ ਹੈ, ਕਿਆ ਚੱਕਰ ਹੋਇਆ, ਜਾਣੀ ਕਿ ਬੰਨ ਧੁਰ ਤੱਕਰੇ ਪਾੜਤਾ ਸਾਰਾ ਹੀ ਬੰਨ।
ਤੁਸੀਂ ਇੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ, ਪਹਿਲਾਂ ਕਦੇ ਇੱਦਾਂ ਦੀ ਮੁਸੀਬਤ ਦਾ ਸਾਹਮਣਾ?
ਪਹਿਲਾਂ ਦੇਖੋ ਇਹ 88 ਚ ਆਇਆ ਸੀ, 88 ਤੋਂ ਬਾਅਦ ਚ ਜਾਣੀ ਕਿ ਦੋ ਤਿੰਨ ਵਾਰੀ ਆਇਆ ਪਾਣੀ, 23 ਚ ਵੀ ਆਇਆ, ਜਾਣੀ ਕਿ 23 ਦੇ ਵਿੱਚ ਜਾਣੀ ਕਿ ਥੋੜ੍ਹਾ ਅੰਦਰ ਰਿਹਾ ਪਾਣੀ ਦਰਿਆ ਦੇ ਵਿੱਚ ਵਿੱਚ। ਇਹ 88 ਵਾਲਾ ਕੰਮ ਹੋ ਗਿਆ ਹੁਣ।
ਮਤਲਬ 88 ਵਾਲਾ ਕੰਮ ਹੋ ਗਿਆ ਕਹਿੰਦੇ, ਜੋ ਆਰਮੀ ਇੱਕ ਵਾਰ ਲਾਣੀ ਪੈ ਗਈ ਸੀ।
ਹਾਂਜੀ ਹਾਂਜੀ ਹਾਂਜੀ, 88 ਵਾਲਾ ਕੰਮ ਹੋਇਆ ਜਦੋਂ ਵੀ ਬਹੁਤ ਪਾਣੀ ਰਿਹਾ ਜਾਣੀ ਕਿ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ ਮੰਗ ਇਹੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਜਾਣੀ ਕਿ ਕਿਤੇ ਸੁਰੱਖਿਅਤ ਜਗ੍ਹਾ ਤੇ ਲਿਆਇਆ ਜਾਵੇ ਜਾਂ ਹਾਂ ਸਾਨੂੰ ਰਾਸ਼ਨ, ਚਲੋ ਰਾਸ਼ਨ ਦਾ ਚਲੋ ਮਾੜਾ ਮੋਟਾ ਇੱਕ ਦੋ ਦਿਨ ਚੱਲਦਾ ਸਾਡਾ ਆਪਣਾ ਚੱਲੂਗਾ, ਚੱਲਦਾ ਹੀ ਹਲੇ। ਤੇ ਬਾਕੀ ਸਾਨੂੰ ਸੁਰੱਖਿਅਤ ਜਾਣੀ ਕਿ ਸਿਕਿਉਰਿਟੀ ਚਾਹੀਦੀ ਵੀ ਬੰਦਾ ਜਾਣਾ ਚਾਹੀਦਾ। ਹੁਣ ਜਿਸ ਤਰ੍ਹਾਂ ਮੇਰੇ ਅੰਗਹੀਣ ਬੰਦਾ ਕਿੱਥੇ ਜਾਊਗਾ, ਦੱਸੋ ਜੀ।
ਕੰਮ ਕੀ ਕਰਦੇ ਸੀ ਤੁਸੀਂ?
ਕੰਮ ਜੀ ਮੈਂ ਦਰਜੀ ਦਾ, ਸਿਲਾਈ ਦਾ ਕਰਦਾ।
ਅੱਛਾ।
ਹਾਂਜੀ, ਆਪਣਾ ਗੁਜ਼ਾਰਾ ਕਰਦਾ ਜੀ। ਅੱਖਾਂ ਤੋਂ ਨਿਗਾਹ ਵੀ ਘੱਟ, ਇੱਕ ਅੱਖ ਬਣਵਾਈ ਆ, ਇੱਕ ਹਲੇ ਬਣਵਾਉਣੀ, ਇੱਕ ਅੱਖ ਤੋਂ ਮੈਂ ਦੇਖ ਕੇ ਕਰਦਾ ਜੀ ਕੰਮ ਮਾੜਾ ਮੋਟਾ ਜਿਹੜਾ ਕਰਦਾ ਬਸ।
ਮਤਲਬ ਹੁਣ ਉਹ ਕੰਮ ਕਰਨ ਤੋਂ ਵੀ ਰੁਕੇ ਹੋਏ ਹੋ।
ਉਹ ਤੋਂ ਵੀ ਰੁਕੇ ਆ ਜੀ, ਪੰਜ ਦੁਕਾਨ ਚੋਰੇ ਆ ਜੀ, ਕਮਰੇ ਚੋਰੇ ਆ ਸਾਰੇ ਹੀ।
ਠੀਕ।
ਹੁਣ ਮੈਨੂੰ 20 ਦਿਨ ਹੋ ਗਏ ਬੈਠੇ ਨੂੰ ਕਮ ਸੇ ਕਮ।
ਠੀਕ।
ਠੀਕ।